Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਭਾਰਤ ਅਤੇ Pakistan ਵਿਚਾਲੇ ਲਗਾਤਾਰ ਤਣਾਅ ਵੱਧਦਾ ਜਾ ਰਿਹਾ ਹੈ ਤੇ ਪੂਰੇ ਦੇਸ਼ ਦੇ ਵਿੱਚੋਂ ਇੱਕੋ ਹੀ ਆਵਾਜ਼ ਆ ਰਹੀ ਹੈ ਕਿ Pakistan ਤੋਂ ਅੱਤਵਾਦੀ ਹਮਲੇ ਦਾ ਬਦਲਾ ਲਿਆ ਜਾਵੇ। ਪਰ ਪੰਜਾਬ ਦੇ ਵਿੱਚ ਕੁਝ ਐਸੀਆਂ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ ਜੋ ਕਿ ਪੂਰੇ ਦੇਸ਼ ਵਾਸੀਆਂ ਨੂੰ ਪਰੇਸ਼ਾਨ ਕਰ ਦੇਣ ਵਾਲੀਆਂ ਨੇ, ਜਿੱਥੇ ਕਿ Pakistan ਦਾ ਵਿਰੋਧ ਕਰ ਰਹੇ ਲੋਕਾਂ ਨੂੰ ਕੁਝ ਨੌਜਵਾਨਾਂ ਵੱਲੋਂ ਰੋਕਿਆ ਗਿਆ ਤੇ Pakistan ਦੇ ਝੰਡੇ ਦਾ ਵਿਰੋਧ ਕਰ ਰਹੇ ਸੀਗੇ। ਜਿਹੜੀਆਂ ਤੁਸੀਂ ਤਸਵੀਰਾਂ ਹੁਣ ਸਕਰੀਨ ਤੇ ਦੇਖ ਸਕਦੇ ਹੋ, Pakistan ਦੇ ਝੰਡੇ ਨੂੰ ਜ਼ਮੀਨ ਤੇ ਲਟਾ ਕੇ, ਸੜਕ ਤੇ ਲਟਾ ਕੇ ਉਸ ਦੇ ਉੱਪਰ ਵਿਰੋਧ ਜਤਾਇਆ ਜਾ ਰਿਹਾ ਸੀਗਾ, ਜੁੱਤੀਆਂ ਮਾਰੀਆਂ ਜਾ ਰਹੀਆਂ ਸੀ। ਪਰ ਇਸੇ ਵਿਚਾਲੇ ਕੁਝ ਨੌਜਵਾਨ ਆਉਂਦੇ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਮੂੰਹ ਬੰਨਿਆ ਹੋਇਆ ਇੱਕ ਸਰਦਾਰ ਨੌਜਵਾਨ ਆਉਂਦਾ ਹੈ ਤੇ ਉਸ ਸ਼ਖਸ ਦੇ ਨਾਲ ਲੜਾਈ ਕਰਨ ਲੱਗ ਜਾਂਦਾ ਹੈ ਜੋ ਕਿ Pakistan ਦਾ ਵਿਰੋਧ ਕਰ ਰਿਹਾ ਹੁੰਦਾ ਹੈ। ਤੇ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ ਤੇ ਇਸ ਦੇ ਵਿੱਚ ਹੁਣ ਲੋਕ ਸਵਾਲ ਚੁੱਕ ਰਹੇ ਨੇ, ਆਖਿਰਕਾਰ Pakistan ਦੇ ਨਾਲ ਇੰਨਾ ਪਿਆਰ ਕਿਉਂ ਆ ਰਿਹਾ ਹੈ, ਕਿਉਂ Pakistan ਦਾ ਵਿਰੋਧ ਕਰਨ ਤੋਂ ਕੁਝ ਨੌਜਵਾਨਾਂ ਵੱਲੋਂ ਜਾਂ ਫਿਰ ਕਹਿ ਸਕਦੇ ਹੋ ਕੁਝ ਸਰਦਾਰ ਨੌਜਵਾਨਾਂ ਵੱਲੋਂ ਰੋਕਿਆ ਜਾ ਰਿਹਾ ਹੈ ਤੇ ਲਗਾਤਾਰ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਤੇ ਪਹਿਲਾਂ ਵੇਖੋ ਇਹ ਤੁਸੀਂ ਸਾਰੀ ਵੀਡੀਓ।
ਤੁਸੀਂ ਕਲੋਜ਼ ਕਿਉਂ ਨਹੀਂ ਬਣਾਈ? ਤੂੰ ਕਿਉਂ ਨਹੀਂ ਬਣਾਈ? ਓਏ ਨਾ ਯਾਰ, ਕੀ ਯਾਰ, ਫੱਕ ਯਾਰ, ਆਹ ਗੱਡੀ ਵਾਲੇ ਨੂੰ ਅੱਗੇ ਕਰੀ ਮਾਈਕਲ। ਕੀ ਹੋ ਗਿਆ? ਗੱਡੀ ਵਾਲੇ ਨੂੰ ਅੱਗੇ ਕਰ, ਅੱਗੇ ਕਰ ਯਾਰ ਇਹਨੂੰ। ਮਾਈਕਲ ਨੂੰ ਹਟ ਜਾ ਤੂੰ। ਮੈਂ ਕੀ ਤੂੰ
देश के गद्दारों को गोली मारो सालों को, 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 देश के गद्दारों को गोली मारो सालों को। Pakistan मुर्दाबाद, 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 Pakistan मुर्दाबाद, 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 Pakistan मुर्दाबाद, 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 Pakistan मुर्दाबाद, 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 Pakistan मुर्दाबाद, मुर्दाबाद, मुर्दाबाद। ਤਾਂ ਤੁਸੀਂ ਵੇਖਿਆ ਕਿਵੇਂ Pakistan ਦਾ ਵਿਰੋਧ ਕਰਨ ਵਾਲੇ ਲੋਕਾਂ ਨੂੰ ਰੋਕਿਆ ਜਾ ਰਿਹਾ ਸੀਗਾ ਤੇ ਉਹਨਾਂ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ। ਤੇ ਹੁਣ ਇਸੇ ਦੇ ਉੱਤੇ ਕਾਰਵਾਈ ਕਰਦੇ ਹੋਏ Ludhiana ਦੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ Ludhiana ਦੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਧਾਰਾ BNS ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ, ਜਿਹਦੇ ਵਿੱਚ 194 ਸੈਕਸ਼ਨ 2, 115 ਸੈਕਸ਼ਨ 2, 126 ਸੈਕਸ਼ਨ 2, 351 ਸੈਕਸ਼ਨ 2 ਤੇ BNS ਧਾਰਾ 3 ਦਾ ਸੈਕਸ਼ਨ 35 ਦੇ ਤਹਿਤ FIR ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਲਗਾਤਾਰ ਸੋਸ਼ਲ ਮੀਡੀਆ ਤੇ ਆਮ ਜਨਤਾ ਵੀ ਸਵਾਲ ਪੁੱਛ ਰਹੀ ਹੈ ਕਿ ਆਖਿਰਕਾਰ ਪੂਰੇ ਦੇਸ਼ ਦੇ ਵਿੱਚ Pakistan ਦੇ ਖਿਲਾਫ ਗੁੱਸਾ ਹੈ, ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਕਿਉਂ ਦੇਖਣ ਨੂੰ ਮਿਲ ਰਹੇ ਨੇ? ਅੱਜ ਇੱਕ ਵੀਡੀਓ ਆਈ ਹੈ, ਕੱਲ ਨੂੰ ਹੋਰਾਂ ਵੀਡੀਓ ਵੀ ਸਾਹਮਣੇ ਆ ਸਕਦੀਆਂ ਤੇ ਉਮੀਦ ਕਰਦੇ ਹਾਂ ਕਿ Pakistan ਦੇ ਖਿਲਾਫ ਹੋ ਰਹੇ ਪ੍ਰਦਰਸ਼ਨਾਂ ਦੇ ਵਿੱਚ ਆਮ ਹਿੰਦੁਸਤਾਨੀ ਜਾਂ ਫਿਰ ਇੰਡੀਅਨ ਇਸ ਦੇ ਖਿਲਾਫ ਨਾ ਉਤਰਨ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।